GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਆਓ ਗੱਲ ਕਰੀਏ ਕਿ ਕੇਂਦਰ ਪੰਜਾਬ ਨਾਲ ਕਿਉਂ ਹੇਜ ਕਰ ਰਿਹਾ ਹੈ। ਮਤਲਬ ਕਹਿਣ ਦਾ ਕਿ ਪਿਛਲੇ 2-3 ਦਿਨਾਂ ਤੋਂ ਪੰਜਾਬ ਦੇ ਹੱਕ ਵਿੱਚ ਦੋ ਤਿੰਨ ਫੈਸਲੇ ਲਏ ਗਏ ਨੇ। ਪਹਿਲਾਂ ਤਾਂ ਕੇਂਦਰ ਵੱਲੋਂ ਹਰਿਆਣਾ ਨੂੰ ਇਹ ਨਾਂਹ ਕੀਤੀ ਗਈ ਕਿ ਤੁਸੀਂ ਦੋਵੇਂ ਸੂਬੇ ਆਪਸ ਵਿੱਚ ਹੀ ਬੈਠ ਕੇ ਪਾਣੀ ਦਾ ਮਸਲਾ ਹੱਲ ਕਰ ਸਕਦੇ ਹੋ, SYL ਦੇ ਮਸਲੇ ਦੇ ਵਿੱਚ ਅਸੀਂ ਤੁਹਾਡੇ ਵਿੱਚ ਵਿਚੋਲਗੀ ਨਹੀਂ ਕਰਾਂਗੇ। ਉਸ ਤੋਂ ਬਾਅਦ ਇੱਕ ਹੋਰ ਹਰਿਆਣਾ ਸਰਕਾਰ ਦਾ ਪ੍ਰਸਤਾਵ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਅਲੱਗ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਦਿੱਤੀ ਜਾਵੇ। ਕੇਂਦਰ ਵੱਲੋਂ ਇਸ ਤਜਵੀਜ਼ ਨੂੰ ਪੂਰਨ ਤੌਰ ਤੇ ਰੱਦ ਕਰਦੇ ਹੋਏ ਕਿਹਾ ਗਿਆ, ਇਸ ਤਰ੍ਹਾਂ ਦੀ ਕੋਈ ਵੀ ਤਜਵੀਜ਼ ਜਾਂ ਇਸ ਤਰ੍ਹਾਂ ਦੀ ਕੋਈ ਪਹਿਲਾਂ ਇਹ ਸਕੀਮ ਨਹੀਂ ਕਿ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਅਲੱਗ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਦਿੱਤੀ ਜਾਵੇ। ਕੀ ਕੇਂਦਰ ਪੰਜਾਬ ਨਾਲ ਅਸਲੀ ਹੇਜ ਕਰ ਰਿਹਾ ਜਾਂ ਕੋਈ ਚਾਲ ਖੇਡ ਰਿਹਾ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਸੋ ਰਾਜਧਾਨੀ ਬਾਰੇ ਆਪਾਂ ਇੱਕ ਅਲੱਗ ਐਪੀਸੋਡ ਦੇ ਵਿੱਚ ਗੱਲ ਕਰਾਂਗੇ। ਜਦੋਂ ਦੋਵੇਂ ਸੂਬੇ ਹੋਂਦ ਵਿੱਚ ਆਏ, ਉਦੋਂ ਰਾਜਧਾਨੀ ਦਾ ਕੀ ਮਸਲਾ ਸੀਗਾ? ਉਦੋਂ ਹਰਿਆਣੇ ਨੂੰ ਸਿਰਫ ਇੱਕ ਸਾਲ ਵਾਸਤੇ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਚਲਾਉਣ ਦੀ ਜਾਂ ਰਾਜਧਾਨੀ ਰੱਖਣ ਦੀ ਪ੍ਰਵਾਨਗੀ ਸੀਗੀ। ਉਸ ਸਮੇਂ ਕਿੰਨੇ ਸੌ ਕਰੋੜ ਹਰਿਆਣਾ ਨੂੰ ਰਾਜਧਾਨੀ ਬਣਾਉਣ ਦੇ ਵਿੱਚ ਦਿੱਤਾ ਗਿਆ ਸੀਗਾ, ਪਰ ਬਾਅਦ ਦੇ ਵਿੱਚ ਸਰਕਾਰਾਂ ਵੱਲੋਂ ਇਸ ਮਸਲੇ ਨੂੰ ਲਟਕਾਇਆ ਗਿਆ। ਸੋ ਲਟਕਦਾ ਲਟਕਦਾ ਮਸਲਾ ਇਹ ਹੁਣ ਤੱਕ ਇੱਥੇ ਤੱਕ ਵੱਧ ਗਿਆ। ਸੋ ਇੱਕ ਅਲੱਗ ਐਪੀਸੋਡ ਦੇ ਵਿੱਚ ਸ਼ਾਮਲ ਹੋਵਾਂਗੇ। ਧੰਨਵਾਦ।